ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਪਾਂ ਤੁਹਾਡਾ ਅੱਜ ਲੈ ਕੇ ਆਏ ਆ ਜਿਹੜੀ ਵੀਡੀਓ ਹੈਗੀ ਆ, ਉਹ ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਆ ਤੇ ਜਿਹੜੀ ਕਿ ਭੈਣਾਂ ਦੇ ਕੰਮ ਦੀ ਆ। ਆਪਣੀ ਵੀਡੀਓ ਹੈਗੀ ਅੱਜ ਫਰਸ਼ੀ ਸਲਵਾਰ ਦੀ ਕਟਿੰਗ, ਠੀਕ ਆ। ਫਰਸ਼ੀ ਸਲਵਾਰ ਆਪਾਂ ਕਿਵੇਂ ਕੱਟਣੀ ਆ, ਆਪਾਂ ਤੁਹਾਨੂੰ ਟੋਟਲ A to Z ਸਾਰਾ ਸਮਝਾਵਾਂਗੇ, ਠੀਕ ਆ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਠੀਕ ਆ। ਜੇਕਰ ਫਿਰ ਵੀ ਕੁਝ ਨਾ ਸਮਝ ਆਵੇ ਤਾਂ ਤੁਸੀਂ ਆਪਾਂ ਨੂੰ ਕਮੈਂਟਾਂ 'ਚ ਕਰ ਮਤਲਬ ਕਮੈਂਟ ਕਰਕੇ ਪੁੱਛ ਸਕਦੇ ਹੋ, ਠੀਕ ਆ। ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਆ ਕਰੋ ਲਾਈਕ, ਸ਼ੇਅਰ, ਕਮੈਂਟ, ਠੀਕ ਆ। ਤੇ ਚਲੋ ਆਪਾਂ ਹੁਣ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੁਹਾਨੂੰ ਦੱਸਦੇ ਹਾਂ ਵੀ ਜਿਹੜੀ ਫਰਸ਼ੀ ਸਲਵਾਰ ਦੀ ਕਟਿੰਗ ਉਹ ਕਿਵੇਂ ਹੁੰਦੀ ਆ, ਕਿੰਨੀ ਆਪਾਂ ਲੈਂਥ ਰੱਖਣੀ ਹੁੰਦੀ ਹੈ, ਕਿੰਨੀ ਉਹਦੀ ਬੈਲਟ ਪਾਉਣੀ ਆ, ਠੀਕ ਆ। ਸਾਰਾ ਕੁਝ ਆਪਾਂ ਤੁਹਾਨੂੰ A to Z ਦੱਸਾਂਗੇ। ਜਿਹੜੀ ਵੀ ਭੈਣ ਨੇ ਸਟਿਚ ਕਰਨੀ ਹੋਈ, ਇਹ ਵੀਡੀਓ ਨੂੰ ਦੇਖ ਕੇ ਤੁਸੀਂ ਸਟਿਚ ਕਰ ਸਕਦੇ ਹੋ। ਚਲੋ ਜੀ, ਆਜੋ ਹੁਣ ਆਪਾਂ ਕਰਦੇ ਹਾਂ ਕਟਿੰਗ। ਲਓ ਜੀ, ਆਹ ਵਾਲਾ ਆਪਣੇ ਕੋਲੇ ਪਲੇਨ ਆ ਜਿਹੜਾ ਫੈਬਰਿਕ ਆ, ਇਹ ਆਪਾਂ ਤੁਹਾਨੂੰ ਦਿਖਾ ਦਿੰਨੇ ਵੀ ਕਿੰਨੇ ਮੀਟਰ ਹੈਗਾ, ਠੀਕ ਆ। ਆਪਾਂ ਤੁਹਾਨੂੰ ਕਟਿੰਗ ਮਤਲਬ ਨਾਪ ਕੇ ਦੱਸ ਦਿੰਨੇ ਆ ਤੁਹਾਨੂੰ ਇਹ ਕਿੰਨੇ ਮੀਟਰ ਆ। ਫਰਸ਼ੀ ਸਲਵਾਰ ਦਾ ਜਿਹੜਾ ਕਿ ਘੇਰ ਆ ਉੱਪਰੋਂ ਬਹੁਤ ਜ਼ਿਆਦਾ ਖੁੱਲਾ ਹੁੰਦਾ, ਇਸ ਕਰਕੇ ਆਪਾਂ ਜਿਹੜੇ ਇਹਦੇ 'ਚ ਪੌਂਚਾ ਵੀ ਨਹੀਂ ਪੈਂਦਾ ਤੇ ਜਿਹੜੇ ਪੌਂਚੇ ਇਹਦੇ ਥੋੜੇ ਜਿਹੇ ਚੌੜੇ ਬਣਦੇ ਆ। ਤੁਸੀਂ ਆਪਦੇ ਹਿਸਾਬ ਨਾਲ ਘੱਟ ਵੱਧ ਵੀ ਕਰ ਸਕਦੇ ਹੋ, ਕਿਉਂਕਿ ਕਈਆਂ ਨੂੰ ਨਹੀਂ ਜ਼ਿਆਦਾ ਚੌੜੇ, ਤਾਂ ਤੁਸੀਂ ਉਂਝ ਮਤਲਬ ਆਪਦੇ ਪੈਰ ਦੇ ਹਿਸਾਬ ਨਾਲ ਲੰਬਾਈ ਵੱਧ ਰੱਖ ਸਕਦੇ ਹੋ। ਇਹਦੇ 'ਚ ਕੋਈ ਦਿੱਕਤ ਨਹੀਂ ਹੁੰਦੀ ਵੀ ਤੁਸੀਂ ਦਸ ਇੰਚ ਦਾ ਰੱਖਣਾ, ਬਾਰਾਂ ਦਾ ਰੱਖਣਾ, ਅੱਠ ਦਾ ਰੱਖਣਾ, ਜਿੰਨਾ ਵੀ ਤੁਸੀਂ ਚਾਹ ਸਕਦੇ ਹੋ। ਬਟ ਇਹ ਸਾਰੀ ਉੱਪਰੋਂ ਜ਼ਿਆਦਾ ਖੁੱਲੀ ਹੁੰਦੀ ਹੈ, ਇਹਦੇ 'ਚ ਇਹ ਚੀਜ਼ ਆ ਤੇ ਇੱਕ ਇਹਦੇ ਪੌਂਚੇ ਜ਼ਿਆਦਾ ਚੌੜੇ ਹੁੰਦੇ ਆ। ਉਹ ਜ਼ਰੂਰੀ ਨਹੀਂ ਹੈਗਾ ਤੁਸੀਂ ਚੌੜੇ ਜੇ ਤੁਹਾਨੂੰ ਨਹੀਂ ਪਸੰਦ ਤਾਂ ਤੁਸੀਂ ਉਹ ਚੌੜੇ ਆ ਜਿਹੜੇ ਨਾ ਵੀ ਬਣਵਾਓਗੇ ਤਾਂ ਪਤਲੇ ਬਣਾ ਲਓਗੇ ਤਾਂ ਵੀ ਚੱਲ ਜਾਂਦੇ ਆ, ਠੀਕ ਆ। ਲਓ ਜੀ, ਆਪਾਂ ਤੁਹਾਨੂੰ ਕੱਪੜਾ ਮਿਣ ਕੇ ਦੱਸ ਦਿੰਦੇ ਆ ਕਿੰਨਾ ਪਿਓਰ ਕਾਟਨ ਦਾ ਕੱਪੜਾ, ਆਪਾਂ ਤੁਹਾਨੂੰ ਨਾਪ ਕੇ ਦੱਸ ਦਿੰਦੇ ਆ ਵੀ ਕਿੰਨਾ ਕੱਪੜਾ ਆਪਣੇ ਕੋਲੇ। ਜੇ ਤਾਂ ਵੱਡੇ ਵਾਰ ਵਾਲਾ ਤਾਂ ਵੱਡੇ ਵਾਰ ਦੀ ਤਾਂ ਨਾਰਮਲੀ ਕੱਟੀ ਜਾਂਦੀ ਹੈ, ਜੇ ਛੋਟੇ ਵਾਰ ਵਾਲਾ ਕੱਪੜਾ ਉਹਦੇ 'ਚ ਆਪਾਂ ਨੂੰ ਫਿਰ ਆਸਣ ਪਾਉਣਾ ਪੈਂਦਾ, ਕਿਉਂਕਿ ਇਹਦਾ ਵਾਰ ਉੱਪਰੋਂ ਜ਼ਿਆਦਾ ਖੁੱਲ੍ਹਾ ਹੁੰਦਾ। ਲਓ ਜੀ, ਤਿੰਨ ਮੀਟਰ ਕੱਪੜਾ ਆਪਣੇ ਕੋਲੇ ਇਹ ਪੂਰਾ। ਲਓ ਜੀ, ਇਹ ਤਿੰਨ ਮੀਟਰ ਆਪਣੇ ਕੋਲੇ ਜਿਹੜਾ ਕਿ ਇੱਕ ਤਿੰਨ ਮੀਟਰ ਕੱਪੜਾ, ਇਹਦੇ 'ਚ ਆਪਾਂ ਜਿਹੜੀ ਕਿ ਫਰਸ਼ੀ ਸਲਵਾਰ ਕਟਿੰਗ ਕਰਨੀ ਹੈ, ਠੀਕ ਆ। ਚਲੋ ਹੁਣ ਆਪਾਂ ਕਟਿੰਗ ਕਰਦੇ ਹਾਂ। ਕਟਿੰਗ ਕਰਨ ਵਾਸਤੇ ਆਪਾਂ ਸਭ ਤੋਂ ਪਹਿਲਾਂ ਕੀ ਕਰਨਾ, ਇਹਨੂੰ ਉਲਟਾ ਕਰਨਾ। ਸਭ ਤੋਂ ਪਹਿਲਾਂ ਇਹਨੂੰ ਐਵੇਂ ਖਿਲਾਰ ਕੇ ਇਹਨੂੰ ਆਪਾਂ ਉਲਟਾ ਕਰਕੇ ਐਵੇਂ ਕਰ ਲੈਣਾ, ਠੀਕ ਹੈ, ਐਵੇਂ।
ਜਿਹੜਾ Farsi salwar ਦਾ ਉੱਪਰੋਂ ਵਾਰ ਆ, ਤੀਹ ਦੇ ਨੇੜ ਹੋਣਾ ਚਾਹੀਦਾ, ਤੀਹ ਤਾਂ ਤਕਰੀਬਨ ਹੋਵੇ ਹੀ ਹੋਵੇ, ਠੀਕ ਆ। ਜੇ ਤੀਹ ਤੋਂ ਘੱਟ ਆ ਤੁਹਾਡਾ ਫੇਰ ਆ ਜਿਹੜਾ, ਤਾਂ ਮਤਲਬ ਤੁਸੀਂ ਉਹਦੇ 'ਚ ਆਸਣ ਪਾ ਕੇ ਉਹ ਤੀਹ ਤੱਕ ਤੱਕ ਜ਼ਰੂਰੀ ਆ ਕਰਨਾ, ਠੀਕ ਆ। ਇੱਕ ਇਹਦੇ ਬੈਲਟ ਆ ਜਿਹੜੀ ਉਹ ਨਾਰਮਲ ਬੈਲਟ ਨਾਲੋਂ ਛੋਟੀ ਲੱਗਦੀ ਆ, ਇਹ ਚੀਜ਼ ਦਾ ਧਿਆਨ ਰੱਖਣਾ। ਆਪਾਂ ਤੁਹਾਨੂੰ ਸਾਰਾ ਕੁਝ ਦੱਸਾਂਗੇ ਐਂਡ ਤੱਕ, ਠੀਕ ਆ। ਤੇ ਲਓ ਜੀ, ਆਪਾਂ ਇਹਨੂੰ ਕਰ ਲਿਆ। ਪਹਿਲਾਂ ਆਪਾਂ ਐਵੇਂ ਕੀਤਾ ਇਹਨੂੰ, ਫਿਰ ਆਪਾਂ ਇਹਨੂੰ ਐਵੇਂ ਕਰ ਲੈਣਾ, ਠੀਕ ਆ। ਇਹ ਆਹ ਦੇਖੋ ਐਵੇਂ, ਠੀਕ ਆ। ਆਹ ਆਪਣੀਆਂ ਜਿਹੜੀ ਹੋ ਗਈ ਆਪਣੀ ਆ ਖੁੱਲੀ ਸਾਈਡ ਆ, ਠੀਕ ਆ। ਖੁੱਲੀ ਸਾਈਡ ਜਿਹੜੀ ਆਪਾਂ ਆਪਣੇ ਵੱਲ ਨੂੰ ਰੱਖਣੀ ਹੈ, ਤੁਸੀਂ ਧਿਆਨ ਰੱਖਣਾ, ਖੁੱਲੀ ਸਾਈਡ ਆਪਾਂ ਆਪਣੇ ਵੱਲ ਨੂੰ ਰੱਖਣੀ ਹੈ। ਆਪਾਂ ਕੈਮਰਾ ਸੈੱਟ ਕਰ ਐਵੇਂ ਤੈਅ ਕਰਨਾ, ਐਵੇਂ ਕਰਨਾ, ਦੇਖੋ ਤੁਸੀਂ ਐਵੇਂ ਫੋਲਡ ਕਰ ਲਿਆ ਆਪਾਂ। ਆ ਆਪਣੀਆਂ ਜਿਹੜੀਆਂ ਕੀ ਚਾਰ ਤਹਿਆਂ ਬਣ ਗਈਆਂ, ਠੀਕ ਆ। ਇਹ ਆਪਾਂ ਖੁੱਲੀ ਸਾਈਡ ਆ ਜਿਹੜੀ ਆਪਣੇ ਵਾਲੀ ਸਾਈਡ ਰੱਖਣੀ ਆ, ਤੇ ਆਹ ਹੈਗੀ ਜਿਹੜੀ ਬੰਦ ਸਾਈਡ, ਇਧਰਲੀ ਸਾਈਡ। ਲਓ ਜੀ, ਆਹ ਦੇਖੋ ਹੁਣ ਆਪਾਂ ਐਵੇਂ ਕਰ ਲਿਆ। ਆਹ ਆਪਣੀ ਹੈਗੀ ਆ ਦੇਖੋ ਖੁੱਲੀ ਸਾਈਡ, ਠੀਕ ਆ, ਤੇ ਆਹ ਆਪਣੀ ਹੈਗੀ ਆ ਬੰਦ ਸਾਈਡ। ਇੱਥੋਂ ਆਪਾਂ ਪਹਿਲਾਂ ਇੱਕੋ ਜਿਹਾ ਕਰ ਲਈਏ ਬਰਾਬਰ, ਠੀਕ ਆ। ਥੋੜਾ ਜਿਹਾ ਜੇ ਉਲਟ ਪੁਲਟ ਹੈਗਾ ਕੱਪੜਾ ਤਾਂ ਇਹਨੂੰ ਥੋੜਾ ਜਿਹਾ ਸੈੱਟ ਕਰ ਲਈਦਾ। ਇਹਨੂੰ ਆਪਾਂ ਐਵੇਂ ਕਰਕੇ ਕਰ ਲਿਆ, ਠੀਕ ਆ, ਐਵੇਂ ਹੋ ਗਿਆ। ਹੁਣ ਆਪਣੀ ਸਲਵਾਰ ਦੀ ਲੰਬਾਈ, ਆਪਾਂ ਨੂੰ ਸਭ ਤੋਂ ਪਹਿਲਾਂ ਆਪਾਂ ਨੂੰ ਸਲਵਾਰ ਦੀ ਲੰਬਾਈ ਚਾਹੀਦੀ ਹੈ। ਲੰਬਾਈ ਹੈਗੀ ਆਪਣੀ, ਆਪਾਂ ਤਿਆਰ ਕਰਨੀ ਆ ਛੱਤੀ ਇੰਚ ਸਲਵਾਰ, ਠੀਕ ਆ। ਛੱਤੀ ਇੰਚ ਤਿਆਰ ਰੱਖਣੀ। ਛੱਤੀ ਇੰਚ 'ਚ ਆਪਾਂ ਬੈਲਟ ਵਿਦ ਬੈਲਟ ਛੱਤੀ ਇੰਚ ਤਿਆਰ ਆ ਸਲਵਾਰ, ਠੀਕ ਆ। ਤਾਂ ਇਹਦੇ ਚੋਂ ਆਪਾਂ ਜਿਹੜੀ ਕਿ ਤਿੰਨ ਇੰਚ ਦੀ ਬੈਲਟ ਦੀ ਕੱਢਾਂਗੇ, ਤਿੰਨ ਇੰਚ ਬੈਲਟ ਦਾ ਕੱਢਾਂਗੇ, ਕਿਉਂਕਿ ਆਪਾਂ ਜਿਹੜੀ ਇਹਦੀ ਬੈਲਟ ਆ ਨਾਰਮਲ ਨਾਲੋਂ ਛੋਟੀ ਪਾਉਣੀ ਆ, ਠੀਕ ਆ। ਉਹ ਆਮ ਬੈਲਟ ਆ ਜਿਹੜੀ ਉਹ ਸਾਢੇ ਚਾਰ ਪੰਜ ਇੰਚ ਦੀ ਪੈਂਦੀ ਹੈ ਦੂਸਰੀਆਂ ਸਲਵਾਰਾਂ ਦੇ, ਪਰ ਇਹਦੇ ਬੈਲਟ ਆ ਜਿਹੜੀ ਦੋ ਦੀ ਵੀ ਪਾ ਸਕਦੇ ਤੁਸੀਂ, ਤਿੰਨ ਦੀ ਵੀ ਪਾ ਸਕਦੇ। ਆਪਾਂ ਪਾਵਾਂਗੇ ਤਿੰਨ ਇੰਚ ਦੀ ਬੈਲਟ। ਛੱਤੀ 'ਤੇ ਆਪਾਂ ਤਿੰਨ ਕੱਢ ਦਾਂਗੇ, ਠੀਕ ਆ। ਤੇ ਆਪਣੀ ਸਲਵਾਰ ਰਹਿ ਜੂਗੀ ਤੇਤੀ ਇੰਚ ਤਿਆਰ। ਤੇਤੀ ਇੰਚ 'ਚ ਆਪਾਂ ਡੇਢ ਇੰਚ ਮਾਰਜਨ ਰੱਖਾਂਗੇ, ਕੁਛ ਉੱਪਰ ਵਾਲਾਂ 'ਚ ਆ ਜਾਊਗਾ, ਕੁਛ ਆਪਣਾ ਅੱਧਾ ਇੰਚ ਜਿਹੜਾ ਕਿ ਇੱਥੇ ਪੌਂਚੇ 'ਚ ਆ ਜਾਊਗਾ ਉਹ ਵਾਲਾ, ਠੀਕ ਆ। ਤੇ ਆਪਾਂ ਰੱਖਾਂਗੇ ਸਾਢੇ ਚੌਂਤੀ ਇੰਚ ਸਲਵਾਰ ਦੀ ਲੰਬਾਈ। ਇੱਥੋਂ ਆਪਾਂ ਨਾਪਾਂਗੇ ਐਵੇਂ ਇੱਕ ਵਾਰੀ ਪਹਿਲਾਂ, ਠੀਕ ਆ। ਸਾਢੇ ਚੌਂਤੀ ਤੇ ਆਪਾਂ ਇੱਕ ਨਿਸ਼ਾਨ ਲਗਾਵਾਂਗੇ ਇੱਧਰ, ਲਓ ਜੀ, ਠੀਕ ਆ। ਇੱਕ ਆਪਾਂ ਇੱਧਰ ਨਿਸ਼ਾਨ ਲਾਵਾਂਗੇ ਸਾਢੇ ਚੌਂਤੀ ਤੇ ਐਵੇਂ ਆ ਨਿਸ਼ਾਨ ਲਗਾ ਲਏ ਦੋਨੇ। ਆਹ ਦੇਖੋ ਇੱਥੇ ਆਪਾਂ ਇੱਥੋਂ ਆਪਾਂ ਸਾਢੇ ਚੌਂਤੀ ਤੇ ਇੱਕ ਨਿਸ਼ਾਨ ਆਪਾਂ ਇੱਥੇ ਲਗਾ ਲਾਂਗੇ, ਇੱਕ ਸਾਢੇ ਚੌਂਤੀ ਤੇ ਆਪਾਂ ਇੱਧਰੋਂ ਲਾ, ਕਿਉਂਕਿ ਤੇਤੀ ਇੰਚ ਸਲਵਾਰ ਆਪਾਂ ਨੂੰ ਚਾਹੀਦੀ ਆ ਵਿਦ ਬੈਲਟ, ਵਿਦਆਊਟ ਬੈਲਟ। ਤੇ ਆਪਾਂ ਡੇਢ ਇੰਚ ਦੇ ਵਿੱਚ ਮਾਰਜਨ ਰੱਖਾਂਗੇ, ਕਿਉਂਕਿ ਅੱਧਾ ਇੰਚ ਪੌਣਾ ਇੰਚ ਇੱਧਰ ਆ ਜਾਂਦਾ ਤੇ ਅੱਧਾ ਪੌਣਾ ਇੰਚ ਇੱਧਰ ਚਲਾ ਜਾਂਦਾ। ਇਸ ਕਰਕੇ ਤੁਸੀਂ ਇੱਕ ਵੀ ਰੱਖ ਸਕਦੇ ਹੋ, ਪਰ ਥੋੜਾ ਜਿਹਾ ਖੁੱਲ੍ਹਾ ਹੀ ਰੱਖਿਆ ਹੋਵੇ, ਬਾਅਦ ਚੋਂ ਦਿੱਕਤ ਨਹੀਂ ਆਉਂਦੀ ਗੀ, ਠੀਕ ਆ। ਕਈ ਵਾਰੀ ਆਪਣੇ ਤੋਂ ਵੱਧ ਵਾਲਾਂ 'ਚ ਦਿੱਤਾ ਜਾਂਦਾ ਤੇ ਇਸ ਕਰਕੇ ਫਿਰ ਉਹ ਉੱਚੀ ਹੋ ਜਾਂਦੀ ਸਲਵਾਰ। ਤੇ ਹੁਣ ਆਪਣਾ ਆ ਜਿਹੜੀ ਬੰਦ ਸਾਈਡ ਆ, ਇੱਧਰਲੀ ਸਾਈਡ ਆ, ਆਪਣੀ ਜਿਹੜੀ ਆ ਬੰਦ ਸਾਈਡ ਆ, ਇਹਦੀ ਸਾਈਡ ਤੋਂ ਆਪਾਂ ਰੱਖਾਂਗੇ ਸਲਵਾਰ ਦੇ ਪਹੁੰਚ ਆ ਜਿਹੜਾ ਮੂਹਰੀ ਰੱਖਣੀ ਆਪਾਂ। ਮੂਹਰੀ ਤੁਸੀਂ ਜਿੰਨੀ ਮਰਜ਼ੀ ਰੱਖ ਸਕਦੇ ਹੋ, ਤਕਰੀਬਨ ਦਸ ਬਾ ਗਿਆਰਾਂ ਇੰਚ ਮੂਹਰੀ ਹੈ ਜਿਹੜੀ ਇਹਦੀ ਹੁੰਦੀ ਹੈ। ਇਸ ਤੋਂ ਘੱਟ ਮਤਲਬ ਜੇ ਤੁਸੀਂ ਪਾਉਣਾ ਚਾਹੁੰਦੇ ਤਾਂ ਅੱਠ ਵੀ ਰੱਖ ਸਕਦੇ ਹੋ, ਨੌ ਵੀ ਰੱਖ ਸਕਦੇ ਹੋ, ਪਰ ਮੈਂ ਰੱਖੂੰਗੀ ਇਹਦੀ ਬਾਰਾਂ ਇੰਚ, ਠੀਕ ਆ, ਕਿਉਂਕਿ ਮੈਂ ਸਾਢੇ ਦਸ ਪੌਣੇ ਗਿਆਰਾਂ ਮੈਂ ਤਿਆਰ ਕਰਨੀ ਆ ਤੇ ਇੱਕ ਸਵਾ ਇੰਚ ਆਪਣਾ ਵਿੱਚ ਐਕਸਟਰਾ ਆ ਜਾਊਗਾ ਸੀਨ ਦਾ, ਠੀਕ ਆ। ਯਾਨੀ ਕਿ ਆ ਦੇਖੋ ਸਾਢੇ ਦਸ ਤੇ ਮੈਂ ਤਿਆਰ ਰੱਖਣੀ ਆ ਤੇ ਆ ਆਪਣਾ ਆ ਜਾਊਗਾ ਐਕਸਟਰਾ ਜਿਹੜਾ ਸਿਲਾਈ ਚ ਆ ਜਾਊਗਾ, ਠੀਕ ਆ। ਹੁਣ ਆਪਣਾ ਆ ਨਿਸ਼ਾਨ ਆ, ਠੀਕ ਆ, ਐ ਸਿਲਾਈ ਐਸ ਕਟਿੰਗ ਐਸ ਤੋਂ ਕਰਨੀ ਆ ਆਪਾਂ, ਸਿਲਾਈ ਐਸ ਤੋਂ ਕਰਨੀ ਆ, ਕਟਿੰਗ ਆਪਾਂ ਐਸ ਨਿਸ਼ਾਨ ਤੋਂ ਕਰਨੀ ਆ, ਠੀਕ ਆ। ਹੁਣ ਆਪਣਾ ਜਿਹੜੀ ਸਾਈਡ ਆਪਾਂ ਲੈਂਥ ਦਾ ਨਿਸ਼ਾਨ ਇੱਧਰਲੀ ਸਾਈਡ ਲਾਇਆ, ਆਸਣ ਵਾਲੀ ਸਾਈਡ ਆ ਆਪਣਾ ਖੁੱਲੀ ਪਾਸੇ ਸੀ, ਆ ਆਪਾਂ ਆਸਣ ਲਾਇਆ, ਠੀਕ ਆ। ਆਸਣ ਜਿਹੜਾ ਇਹਦਾ ਮਤਲਬ ਆਪਾਂ ਨੂੰ ਚਾਹੀਦਾ ਹੁੰਦਾ ਤੇਰਾਂ ਸਣੇ ਆਪਾਂ ਨੂੰ ਮਤਲਬ ਬੈਲਟ ਦੇ ਆਪਾਂ ਨੂੰ ਚੌਦਾਂ ਇੱਕ ਸਾਢੇ ਤੇਰਾਂ ਚੌਦਾਂ ਇੰਚ ਆਸਣ ਚਾਹੀਦਾ ਹੁੰਦਾ ਤੇ ਆਪਣਾ ਤਿੰਨ ਇੰਚ ਆਸਣ ਆ ਜਿਹੜਾ ਉਹ ਬੈਲਟ ਦਾ ਨਿਕਲ ਜੂਗਾ, ਠੀਕ ਆ। ਤੇ ਆਪਾਂ ਗਿਆਰਾਂ ਇੰਚ ਆਸਣ ਆ ਜਿਹੜਾ ਇਹਦਾ ਰੱਖਾਂਗੇ ਤੇ ਇੱਕ ਇੰਚ ਆਪਣਾ ਐਕਸਟਰਾ ਮਾਰਜਨ ਰੱਖਾਂਗੇ, ਬਾਰਾਂ ਇੰਚ ਤੇ ਆਪਾਂ ਨਿਸ਼ਾਨ ਲਗਾਵਾਂਗੇ ਇਹਦਾ। ਹੁਣ ਆਪਾਂ ਇਸ ਚੀਜ਼ ਦਾ ਇੱਕ ਹੋਰ ਧਿਆਨ ਆ, ਹੁਣ ਆਪਾਂ ਇਹ ਦੇਖਣਾ ਵੀ ਇਹਦਾ ਵਾਰਾ ਜਿਹੜਾ ਆਪਣਾ ਤੁਹਾਨੂੰ ਦੱਸਿਆ ਨਾ ਵੀ ਜ਼ਿਆਦਾ ਹੋਣਾ ਚਾਹੀਦਾ, ਤਾਂ ਹੁਣ ਆਪਾਂ ਇਹਦੇ 'ਚ ਆਸਣ ਪਾਵਾਂਗੇ, ਠੀਕ ਆ। ਸਿੰਪਲ ਜੇ ਤਾਂ ਆਪਾਂ ਕਟਿੰਗ ਕਰਨੀ ਹੁੰਦੀ ਤਾਂ ਆਪਾਂ ਐਵੇਂ ਕਰ ਦਿੰਦੇ, ਜੇਕਰ ਤੁਸੀਂ ਥੋੜੇ ਵਾ ਫੇਰ ਦੀ ਬਣਾਉਣੀ ਆ ਤਾਂ ਤੁਸੀਂ ਐਵੇਂ ਇੱਥੋਂ ਆਹ ਵਾਲੀ ਸਿਲਾਈ ਲਾ ਕੇ ਕਟਿੰਗ ਕਰ ਸਕਦੇ ਹੋ, ਠੀਕ ਆ। ਜੇਕਰ ਤੁਸੀਂ ਫੇਰ ਇਹਦਾ ਜਿਹੜਾ ਜਿਵੇਂ ਦੀ ਫਰਸ਼ੀ ਚੱਲ ਰਹੀ ਆ ਮਤਲਬ ਰਿਐਲਿਟੀ ਵਾਲੀ ਉਵੇਂ ਦੀ ਬਣਾਉਣੀ ਆ ਤਾਂ ਫਿਰ ਆਪਾਂ ਨੂੰ ਇਹਦਾ ਫੇਰ ਆ ਜਿਹੜਾ ਜ਼ਿਆਦਾ ਚਾਹੀਦਾ, ਇਸ ਕਰਕੇ ਆਪਣਾ ਇਹਦਾ ਫੇਰ ਆ ਜਿਹੜਾ ਇਹ ਘੱਟ ਆ। ਦੇਖੋ ਇਹਦਾ ਫੇਰ ਆਪਣੇ ਕੋਲੇ ਬਣਦਾ ਵੀਹ ਇੰਚ ਬਣਦਾ ਤੇ ਆਪਾਂ ਨੂੰ ਘੱਟ ਤੋਂ ਘੱਟ ਪੱਚੀ ਤਾਂ ਹੋਵੇ ਹੀ ਨਾ, ਠੀਕ ਆ। ਪੱਚੀ ਤੋਂ ਵੱਧ ਜਿੰਨਾ ਮਰਜ਼ੀ ਕਰ ਲਓ, ਪੱਚੀ ਤੋਂ ਘੱਟ ਦੀ ਫਰਸ਼ੀ ਨਹੀਂ ਬਣਦੀ, ਠੀਕ ਹੈ। ਇਹ ਸਿਰਫ ਸਟ੍ਰੇਟ ਸਲਵਾਰ ਬਣੂਗੀ, ਫਰਸ਼ੀ ਨਹੀਂ ਬਣੂਗੀ। ਇਸ ਕਰਕੇ ਆਪਾਂ ਇਹਦੇ 'ਚ ਹੁਣ ਆਸਣ ਪਾਵਾਂਗੇ। ਆਪਾਂ ਆਸਣ ਕਿੰਨਾ ਪਾਵਾਂਗੇ? ਹੁਣ ਆਪਾਂ ਨੂੰ ਦਸ ਇੰਚ ਦਾ ਆਸਣ ਚਾਹੀਦਾ, ਦਸ ਇੰਚ ਆਪਾਂ ਕੱਪੜਾ ਇਹਦੇ 'ਚ ਹੋਰ ਐਡ ਕਰਾਂਗੇ, ਠੀਕ ਆ। ਇੰਨਾ ਆਪਾਂ ਕੱਪੜਾ ਇਹਦੇ 'ਚ ਹੋਰ ਐਡ ਕਰ ਦਿਆਂਗੇ ਦਸ ਇੰਚ, ਠੀਕ ਆ। ਤੇ ਹੁਣ ਆਪਾਂ ਦਸ ਇੰਚ ਇਧਰੋਂ ਲਵਾਂਗੇ ਕਿਉਂਕਿ ਆਹ ਆਪਣੇ ਕੋਲੇ ਲੈਂਥ ਵਗੈਰਾ ਤਿਆਰ ਹੋ ਗਈ ਆਪਣੀ, ਇੱਥੇ ਆਹ ਵਾਲੀ ਚੀਜ਼ ਹੋ ਗਈ ਆਪਾਂ ਨੂੰ, ਇਹਨੂੰ ਆਪਾਂ ਆਹ ਨਿਸ਼ਾਨਾਂ ਨੂੰ ਆਪਾਂ ਮਿਲਾ ਲਾਂਗੇ, ਠੀਕ ਆ। ਆ ਲਓ ਜੀ, ਤੇ ਹੁਣ ਆਪਾਂ ਕਰਨੀ ਹੈ ਇਹਦੀ ਮਤਲਬ ਉਹ ਬੈਲਟ ਦੀ ਕੱਪੜਾ ਕੱਢਣਾ ਤੇ ਠੀਕ ਆ। ਆਪਾਂ ਪਹਿਲਾਂ ਆਹ ਕੱਪੜਾ ਜਿਹੜਾ ਕਟਿੰਗ ਕਰ ਲਈਏ। ਇੱਥੋਂ ਆਪਾਂ ਇੱਕ ਇੰਚ ਦੀ ਡਾਊਨ ਕੱਟ ਪਾ ਸਕਦੇ ਹੁੰਦੇ ਆ, ਠੀਕ ਆ, ਕਿਉਂਕਿ ਜਿਹੜਾ ਪਹੁੰਚਾ ਇਹਦਾ ਖੜਾ ਰਵੇ, ਇੱਕ ਦੀ ਪੌਣੇ ਦੀ ਆਪਾਂ ਡਾਊਨ ਕੱਟ ਪਾ ਸਕਦੇ ਹਾਂ। ਇਸ ਨੂੰ ਐਵੇਂ ਗਲਾਈ ਨਾਲ ਮਿਲਾ ਸਕਦੇ ਹਾਂ, ਐਵੇਂ ਇੱਥੋਂ ਆਪਾਂ ਇਹ ਗਲਾਈ 'ਚ ਹੀ ਕੱਟ ਦਾਂਗੇ, ਠੀਕ ਹੈ। ਜੇ ਤੁਸੀਂ ਸਕੇਲ ਵਗੈਰਾ ਨਾਲ ਇਹ ਗਲਾਈ ਪਾਉਣਾ ਚਾਹੁੰਦੇ ਆ ਤਾਂ ਸਕੇਲ ਵਗੈਰਾ ਨਾਲ ਪਾ ਲਿਓ, ਨਹੀਂ ਤਾਂ ਤੁਸੀਂ ਆਪਾਂ ਨੇੜੇ ਤੋਂ ਤੁਹਾਨੂੰ ਆਪਾਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਹਾਂ। ਆਹ ਵਾਲੀ ਗਲਾਈ ਜਿਹੜੀ ਆਪਾਂ ਪਾਈ ਹੈ, ਇਹ ਫਰੰਟ ਇਧਰੋਂ ਬੰਦ ਵਾਲੀ ਸਾਈਡ ਤੋਂ ਪਾਈ ਆ, ਤਾਂ ਕਿ ਜਿਹੜੀ ਆਪਣੀ ਸਲਵਾਰ ਆ ਇਹ ਆਪਾਂ ਇੱਕ ਇੰਚ ਦੀ ਪਾਈ ਆ, ਦੇਖੋ ਤੁਸੀਂ, ਠੀਕ ਆ। ਇਹ ਬਸ ਐਵੇਂ ਗਲਾਈ ਪਾਉਣੀ ਆ, ਠੀਕ ਆ, ਇਹਦੇ ਨਾਲ ਤਾਂ ਕਿ ਆਪਣੀ ਸਲਵਾਰ ਆ ਜਿਹੜੀ ਇਹ ਮੂਹਰੇ ਪਹੁੰਚਿਆ ਸਲਵਾਰ ਮਤਲਬ ਉਹਦੇ ਤੇ ਨਹੀਂ ਡਿੱਗੂਗੀ ਪੈਰਾਂ। ਜਿਹੜਾ ਆਪਣਾ ਆ ਐਕਸਟਰਾ ਕੱਪੜਾ ਇਹ ਆਪਾਂ ਕੱਟ ਦਿੰਨੇ ਆ। ਹਾਂਜੀ, ਐਵੇਂ ਗਲੀ ਗਲਾਈ ਪਾ, ਠੀਕ ਆ। ਹੁਣ ਆਪਾਂ ਇੱਥੇ ਇਹਦਾ ਆਸਣ ਜੋੜਨਾ, ਇੱਥੇ ਆਪਾਂ ਨੂੰ ਚਾਹੀਦਾ ਆਸਣ ਦਸ। ਆਪਾਂ ਇਹਨੂੰ ਕਰਾਂਗੇ ਐਵੇਂ, ਠੀਕ ਹੈ, ਐਵੇਂ ਕਰ ਲੈਣਾ। ਜਿਹੜਾ ਖੁੱਲਾ ਪਾਸਾ ਇਹਦੇ ਕੰਨੀਆਂ ਵਾਲਾ ਪਾਸਾ ਆਪਾਂ ਇਹਦੇ ਨਾਲ ਜੋੜ ਲਾਂਗੇ ਐਵੇਂ। ਆਪਾਂ ਨੂੰ ਚਾਹੀਦਾ ਕੱਪੜਾ ਦਸ ਤੋਂ ਬਾਰਾਂ ਇੰਚ, ਆਪਾਂ ਪਾਵਾਂਗੇ ਬਾਰਾਂ ਇੰਚ, ਕਿਉਂਕਿ ਆਪਾਂ ਤੀਹ ਦੇ ਨੇੜ ਫਰਸ਼ ਪੂਰਾ ਫੇਰ ਬਣਾਉਣਾ ਜਿਹੜਾ, ਇਸ ਕਰਕੇ ਆਪਾਂ ਬਾਰਾਂ ਲੈ ਲਿਆ, ਕਿਉਂਕਿ ਅੱਧਾ ਪੌਣਾ ਇੰਚ ਦੋਨੇ ਸਾਈਡਾਂ ਤੇ ਸਲਾਈਆਂ ਦਾ ਆ ਜਾਊਗਾ ਤੇ ਆਪਣਾ ਦਸ ਆ ਜਿਹੜਾ ਇਹ ਤਿਆਰ ਰਹਿ ਜਾਊਗਾ ਆਪਣਾ, ਠੀਕ ਆ। ਹੁਣ ਆਪਾਂ ਨੂੰ ਇੱਥੋਂ ਆਸਣ ਤਿਆਰ ਕਰਨਾ ਆਪਾਂ ਬਾਰਾਂ ਇੰਚ ਦਾ, ਠੀਕ ਆ। ਹੁਣ ਆਪਾਂ ਇੱਥੇ ਨਿਸ਼ਾਨ ਲਾਇਆ ਜਿਹੜਾ ਇੱਕ ਆਸਣ ਦਾ ਇੱਥੋਂ, ਠੀਕ ਹੈ, ਜਿੰਨਾ ਆਪਾਂ ਕੱਪੜਾ ਵਿੱਚ ਅਟੈਚ ਕਰਨਾ, ਤੇ ਆਪਾਂ ਜਿਹੜਾ ਆ ਨਿਸ਼ਾਨ ਲਾਇਆ ਇਸ ਨਿਸ਼ਾਨ ਨੂੰ ਤੇ ਇਸ ਨਿਸ਼ਾਨ ਨੂੰ ਆਪਾਂ ਮਿਲਾਉਣਾ। ਦੇਖੋ ਜਮਾ ਇੱਥੇ ਆ ਆਪਣਾ ਘੱਟ ਰਿਹਾ ਨਾ, ਇਸ ਕਰਕੇ ਆਪਾਂ ਦੂਸਰੂ ਕਰਕੇ ਦੇਖਦੇ ਹਾਂ। ਲਓ ਜੀ, ਆਪਾਂ ਜਦੋਂ ਆਹ ਵਾਲਾ ਨਿਸ਼ਾਨ ਲਗਾਇਆ, ਠੀਕ ਆ, ਆਹ ਆਪਣਾ ਆਸਣ ਹੋ ਗਿਆ ਤੇ ਆਹ ਆਪਣੀ ਇਸ ਨਿਸ਼ਾਨ ਨੂੰ ਇਸ ਨਿਸ਼ਾਨ ਨਾਲ ਮਿਲਾ ਦੇਣਾ। ਆਹ ਦੇਖੋ, ਆਹ ਵਾਲਾ ਨਿਸ਼ਾਨ ਆ ਜਿਹੜਾ ਆਪਣਾ ਪਹੁੰਚੇ ਦਾ ਇੱਥੋਂ, ਤੇ ਇਸ ਨਿਸ਼ਾਨ ਨੂੰ ਇਸ ਨਿਸ਼ਾਨ ਨਾਲ ਮਿਲਾ ਲੈਣਾ। ਆਹ ਆਪਣਾ ਇੰਨਾ ਜਿਹੜਾ ਇਹਦੇ ਚ ਆਸਣ ਪੈ ਜਾਊਗਾ, ਠੀਕ ਹੈ। ਇਹਦਾ ਵਾਰਾ ਜਿਹੜਾ ਹੁਣ ਵੱਧ ਜਾਊਗਾ, ਦਿਖਾ ਦਿੰਦੇ ਆਪਾਂ ਤੁਹਾਨੂੰ ਕਿੰਨਾ ਹੋ ਜਾਊਗਾ ਇਹਦਾ ਫੇਰ ਜਿਹੜਾ ਆਪਾਂ ਤੁਹਾਨੂੰ ਸਾਰੀ ਤਿਆਰ ਕਰਕੇ ਉਵੇਂ ਦਿਖਾਵਾਂਗੇ, ਸਟਿਚਿੰਗ ਦੀ ਵੀਡੀਓ ਅਲੱਗ ਤੋਂ ਪਾਵਾਂਗੇ, ਠੀਕ ਆ। ਲਓ ਜੀ, ਤੀਹ ਤੀਹ ਇੰਚ ਤਿਆਰ ਹੋ ਜਾਊਗਾ ਇਹਦਾ ਫੇਰ ਆ ਜਿਹੜਾ ਆਪਣੇ ਕੋਲੇ, ਤਾਂ ਫੁੱਲ ਇਹ ਜਿਹੜਾ ਕਿ ਫੇਰ ਵਾਲੀ ਬਣ ਜੂਗੀ, ਠੀਕ ਆ। ਹੁਣ ਆਪਾਂ ਇਹਦੀ ਐਵੇਂ ਕਟਿੰਗ ਕਰ ਲੈਣੀ ਹੈ, ਇੱਥੋਂ ਐਵੇਂ ਕਟਿੰਗ ਕਰਨੀ ਹੈ, ਇੱਥੋਂ ਐਵੇਂ ਤੇ ਐਵੇਂ, ਠੀਕ ਆ।
ਲਓ ਜੀ, ਆਪਣੇ ਕੋਲ ਹੋ ਗਈ ਕਟਿੰਗ, ਠੀਕ ਆ। ਆ ਆਪਣੀ ਫਰਸ਼ੀ ਸਲਵਾਰ, ਇਹਦੇ ਆਪਾਂ ਇੱਥੇ ਜਿਹੜੇ ਆਸਣ ਆ ਜਿਹੜੇ ਆਪਾਂ ਇੱਥੇ ਅਟੈਚ ਕਰਾਂਗੇ ਉਵੇਂ, ਤੇ ਆ ਆਪਣੀ ਤਿਆਰ ਹੋ ਜੂਗੀ, ਠੀਕ ਆ। ਆ ਦੇਖੋ, ਠੀਕ ਆ, ਆਪਾਂ ਇੰਨਾ ਆਸਣ ਆ ਜਿਹੜਾ ਆਹ ਵਾਲਾ ਆਸਣ ਪਾਇਆ ਇਹਦੇ 'ਚ, ਠੀਕ। ਹਾਂਜੀ, ਹੁਣ ਆਪਾਂ ਕੱਟਣੀ ਹੈਗੀ ਆ ਬੈਲਟ। ਬੈਲਟ ਨੂੰ ਆ ਆਪਣਾ ਕੱਪੜਾ ਜਿਹੜਾ ਆਪਾਂ ਨਾਲੋਂ ਆਹ ਵਾਲਾ ਲੱਥਾ, ਠੀਕ ਆ, ਇਹ ਆਪਣੀ ਬੈਲਟ ਤਿਆਰ ਇਹਦੇ ਚੋਂ ਕਰਨੀ ਆ, ਠੀਕ ਆ। ਬੈਲਟ ਆਪਣੀ ਤਿਆਰ ਆ ਜਿਹੜੀ ਆਪਾਂ ਤਿੰਨ ਇੰਚ ਦੀ ਤਾਂ ਤਿਆਰ ਰੱਖਣੀ, ਤੁਹਾਨੂੰ ਦੱਸਿਆ ਹੀ ਹੋਇਆ, ਤਿੰਨ ਇੰਚ ਦੀ ਤਿਆਰ ਰੱਖ ਕੇ ਆਪਾਂ ਤਾਂ ਮਤਲਬ ਇੱਧਰ ਗਿਆ ਚਲਾ, ਠੀਕ ਆ। ਆਪਣੀ ਬੈਲਟ ਜਿੰਨੀ ਤੁਹਾਡੀ ਬੈਲਟ ਹੋਵੇ ਕਮਰ ਦੇ ਹਿਸਾਬ ਨਾਲ ਤੁਸੀਂ ਓਨੀ ਰੱਖ ਲੈਣੀ ਜਿੰਨੀ ਤੁਸੀਂ ਨਾਲ ਸਲਵਾਰ ਦੀ ਰੱਖਦੇ ਆ, ਜਾਂ ਤੁਹਾਡੇ ਕੋਲ ਨਾਪ ਵਾਲਾ ਸੂਟ ਆ ਜਿੰਨੀ ਤੁਸੀਂ ਬੈਲਟ ਰੱਖਦੇ ਹੋ, ਠੀਕ ਆ। ਆਪਣੀ ਬੈਲਟ ਹੁੰਦੀ ਆ ਚੌਵੀ ਇੰਚ, ਆਪਾਂ ਦੇਖਦੇ ਆ ਇਹਦੀ ਲੰਬਾਈ ਹੈ ਜਿਹੜੀ ਚੌਵੀ ਇੰਚ ਹੈਗੀ ਆ। ਲਓ ਜੀ, ਆਪਣੀ ਲੰਬਾਈ ਜਿਹੜੀ ਜਮਾਂ ਬਿਲਕੁਲ ਪੂਰੀ ਇਹਦੀ ਚੌਵੀ ਇੰਚ ਆ, ਠੀਕ ਆ। ਤੇਈ ਇੰਚ ਆਪਾਂ ਬੈਲਟ ਤਿਆਰ ਰੱਖਣੀ ਹੁੰਦੀ ਆ, ਚੌਵੀ ਆਪਾਂ ਰੱਖਦੇ ਹੁੰਦੇ ਆ, ਠੀਕ ਆ। ਤੇ ਚੌਵੀ ਇੰਚ ਇਹਦੀ ਹੈਗੀ ਆ ਲੰਬਾਈ ਜੀ, ਤੇ ਆਪਾਂ ਨੂੰ ਚਾਹੀਦੀ ਕਿੰਨੀ ਆ, ਤਿੰਨ ਇੰਚ ਆਪਣੀ ਤਿਆਰ ਆ ਬੈਲਟ, ਤਿੰਨ ਇੰਚ ਆਪਣੀ ਬੈਲਟ ਤਿਆਰ ਆ, ਤਾਂ ਆਪਾਂ ਦੋ ਇੰਚ ਐਕਸਟਰਾ ਮਾਰਜਨ ਦਾ ਰੱਖਾਂਗੇ ਜਿਹੜਾ ਆਪਾਂ ਫੋਲਡਿੰਗ 'ਚ ਕਰਾਂਗੇ, ਠੀਕ ਆ। ਤੇ ਆਪਾਂ ਰੱਖਾਂਗੇ ਸਾਢੇ ਪੰਜ ਇੰਚ, ਅੱਧਾ ਇੰਚ ਆਪਣਾ ਸਿਲਾਈ ਦਾ ਹੋ ਜਾਊਗਾ। ਲਓ ਜੀ, ਆਹ ਆਪਣੀ ਬੈਲਟ ਆ, ਇਹ ਆਪਾਂ ਬੈਲਟ ਕਟਿੰਗ ਕਰ ਦਈਏ। ਲਓ ਜੀ, ਹੁਣ ਆਪਣੇ ਕੋਲੇ ਜਿਹੜੀ ਬੈਲਟ ਆਪਣੀ ਤਿਆਰ ਹੋ ਗਈ ਆ, ਤੇ ਹੁਣ ਆਪਣੇ ਕੋਲੇ ਕੱਪੜਾ ਬਚਿਆ ਆਹ ਵਾਲਾ। ਇਹ ਆਪਾਂ ਜਿਹੜਾ ਕੀ ਆਪਾਂ ਪੌਂਚਾ ਅਟੈਚ ਕਰਨਾ ਪੇਪਰ ਪੇਸਟਿੰਗ, ਠੀਕ ਆ। ਤੁਸੀਂ ਪੇਪਰ ਪੇਸਟਿੰਗ ਵੀ ਲਗਾ ਸਕਦੇ ਹੋ, ਬੁਕਰਮ ਵੀ ਪਾ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਤੁਸੀਂ ਇਹਦੇ 'ਚ ਕਿਵੇਂ ਵੀ ਮਤਲਬ ਜੇ ਤੁਹਾਡੀ ਜਿਵੇਂ ਦੀ ਚੁਆਇਸ ਆ ਤੁਸੀਂ ਉਵੇਂ ਦੀ ਕਰ ਸਕਦੇ ਹੋ। ਜੇ ਪੌਂਚਾ ਪਾਉਣਾ, ਬੁਕਰਮ ਪਾਉਣੀ ਹੈ ਬੁਕਰਮ ਪਾ ਸਕਦੇ ਹੋ, ਜੇ ਪੇਪਰ ਪੇਸਟਿੰਗ ਪਾਉਣੀ ਆ ਤਾਂ ਪੇਪਰ ਪੇਸਟਿੰਗ ਪਾ ਸਕਦੇ ਹੋ, ਠੀਕ ਆ। ਤੇ ਇਹ ਆਪਣੇ ਕੋਲ ਇੰਨਾ ਹੀ ਕੱਪੜਾ ਬਚਿਆ ਬਸ। ਆਪਾਂ ਪੌਂਚਾ ਹੁਣ ਚੌੜਾ ਜਿੰਨਾ ਵੀ ਆਪਣੀ ਮਰਜ਼ੀ ਹੈ, ਤੁਸੀਂ ਜਿੰਨਾ ਮਰਜ਼ੀ ਬਣਾ ਸਕਦੇ ਹੋ। ਨਾਰਮਲ ਜਿਹੜਾ ਵੀ ਫਰਸ਼ੀ ਸਲਵਾਰਾਂ ਦਾ ਚੱਲਦਾ ਉਹ ਅੱਠ ਇੰਚ ਤੱਕ ਚੱਲੀ ਜਾਂਦਾ, ਅੱਠ ਇੰਚ ਚੌੜਾ ਤੁਸੀਂ ਬਣਾ ਸਕਦੇ ਹੋ, ਠੀਕ ਆ, ਅੱਠ ਨੌ ਚੌੜਾ। ਤੇ ਜੇ ਤੁਸੀਂ ਘੱਟ ਕਰਨਾ ਚਾਹੁੰਦੇ ਹੋ ਤਾਂ ਪੰਜ ਛੇ ਦਾ ਵੀ ਬਣਾ ਸਕਦੇ ਹੋ, ਕੋਈ ਦਿੱਕਤ ਨਹੀਂ ਹੈਗੀ, ਜਿਵੇਂ ਵੀ ਤੁਹਾਨੂੰ ਚੰਗਾ ਲੱਗੇ। ਤੇ ਚਲੋ ਜੀ, ਹੁਣ ਉਮੀਦ ਕਰਦੀ ਹਾਂ ਤੁਹਾਨੂੰ ਸਾਰੀ ਸਮਝ ਆ ਗਈ ਹੋਣੀ ਆ ਹਰ ਇੱਕ ਚੀਜ਼ ਦੀ, ਠੀਕ ਆ। ਜੇ ਫਿਰ ਵੀ ਕੁਝ ਨਾ ਪਤਾ ਲੱਗਿਆ ਹੋਵੇ ਤਾਂ ਤੁਸੀਂ ਆਪਾਂ ਨੂੰ ਕਮੈਂਟਾਂ 'ਚ ਪੁੱਛ ਸਕਦੇ ਹੋ ਤੇ ਫਿਰ ਆਪਾਂ ਤੁਹਾਨੂੰ ਉਹਦਾ ਰਿਪਲਾਈ ਜ਼ਰੂਰ ਦੇਵਾਂਗੇ। ਤੇ ਬਹੁਤ ਬਹੁਤ ਧੰਨਵਾਦ ਜਿਹੜੇ ਭੈਣ ਭਰਾ ਆਪਣੀ ਵੀਡੀਓ ਨੂੰ ਪਿਆਰ ਕਰਦੇ ਆ ਤੇ ਦੇਖਦੇ ਆ, ਵਾਚ ਕਰਦੇ ਆ। ਫਿਰ ਤੋਂ ਇੱਕ ਵਾਰੀ ਬਹੁਤ ਜ਼ਿਆਦਾ ਧੰਨਵਾਦ, ਪਰਮਾਤਮਾ ਉਹਨਾਂ ਨੂੰ ਖੁਸ਼ ਰੱਖੇ ਸਦਾ। ਤੇ ਚਲੋ ਜੀ, ਆਪਾਂ ਹੁਣ ਕਰਦੇ ਆ ਇਹਦੀ ਸਟਿਚਿੰਗ। ਸਟਿਚਿੰਗ ਦੀ ਵੀਡੀਓ ਆਪਾਂ ਤੁਹਾਨੂੰ ਅਲੱਗ ਅਲੱਗ ਤੋਂ ਦੇਵਾਂਗੇ, ਕਿਉਂਕਿ ਵੀਡੀਓ ਜੇ ਆਪਾਂ ਸਟਿਚਿੰਗ ਦੇ ਵਿੱਚ ਐਡ ਕਰਨ ਲੱਗ ਗਏ ਤਾਂ ਬਹੁਤ ਜ਼ਿਆਦਾ ਲੰਬੀ ਹੋ ਜੂਗੀ ਵੀਡੀਓ। ਇਸ ਕਰਕੇ ਆਪਾਂ ਕਟਿੰਗ ਦੀ ਵੀਡੀਓ ਤੁਹਾਨੂੰ ਪਹਿਲਾਂ ਦਿੱਤੀ ਹੈ। ਤੁਸੀਂ ਕਟਿੰਗ 'ਚ ਤੇ ਚੰਗੇ ਤਰੀਕੇ ਨਾਲ ਕਟਿੰਗ ਦੇਖ ਲਿਓ, ਦੋ ਵਾਰੀ ਦੇਖ ਲਓ, ਤਿੰਨ ਵਾਰੀ ਦੇਖ ਲਓ। ਤੁਸੀਂ ਆਪਦੀ ਸਲਵਾਰ ਆ ਜਿਹੜੀ ਜ਼ਰੂਰ ਕੱਟ ਸਕਦੇ ਹੋ, ਠੀਕ ਆ। ਇਸ ਨੂੰ ਕੱਟ ਕੇ ਕੋਈ ਮਤਲਬ ਤੁਹਾਨੂੰ ਸਲਵਾਰ 'ਚ ਦਿੱਕਤ ਨਹੀਂ ਆਊਗੀ ਜਿਵੇਂ ਐਵੇਂ ਦੀ ਕੱਟੋਗੇ। ਤੇ ਆਪਾਂ ਤੁਹਾਨੂੰ ਮੁੜ ਕੇ ਸਟਿਚਿੰਗ ਦੀ ਵੀਡੀਓ ਦੇਵਾਂਗੇ। ਇੱਕ ਨਾ ਤੁਸੀਂ ਇੱਕ ਚੀਜ਼ ਮੈਂ ਤੁਹਾਨੂੰ ਦੱਸਣਾ ਭੁੱਲ ਗਈ, ਇੱਥੇ ਇੱਕ ਕੱਟ ਜ਼ਰੂਰ ਲਗਾਉਣਾ, ਠੀਕ ਆ। ਜਿਹੜਾ ਸੈਂਟਰ ਪੁਆਇੰਟ ਆ, ਇੱਥੇ ਇੱਕ ਕੱਟ ਜ਼ਰੂਰ। ਵੈਸੇ ਤਾਂ ਇੱਥੇ ਆਪਣੀ ਗਲਾਈ ਪਾਈ ਵੀ ਇੱਥੋਂ ਆਪਾਂ ਨੂੰ ਪਤਾ ਲੱਗ ਹੀ ਜਾਂਦਾ, ਪਰ ਫਿਰ ਵੀ ਤੁਸੀਂ ਇੱਕ ਕੱਟ ਜ਼ਰੂਰ ਲਗਾਉਣਾ ਇੱਥੇ। ਲਓ ਜੀ, ਆਪਾਂ ਵੀ ਲਾਤਾ, ਠੀਕ ਆ। ਤੇ ਚਲੋ ਜੀ, ਠੀਕ ਆ, ਓਕੇ ਬਾਏ।